ਹੋਤੇ ਹੀ ਭਾਜਪਾ ਸਮਾਜ ਪਾਰਟੀ ਪੰਜਾਬ ਦੇ ਸੂਬਾ ਪ੍ਰਧਾਨ ਜੋਸਵੀਰ ਸਿੰਘ ਗੜੀ ਨੇ ਪ੍ਰੈਸ ਨੂੰ ਉੱਤੇ ਰਾਹੀ ਜਾਣਕਾਰੀ ਦਿੰਦੇ ਆ ਰਹੇ ਕਿ ਜੁਲੰਦਰ ਪਛਮੀ ਵਿਧਾਨ ਸਭਾ ਦੀ ਉਹ ਚੋਣ ਲਈ बसपा ਦੇ ਉਮੀਦਵਾਰ ਬਿੰਦਰ ਲਖਾ ਹੋਣਗੇ ਉਨ੍ਹਾਂ ਕਿਹਾ ਔਰ ਜਾਣਕਾਰੀ ਦਿੰਦੇ ਹੋਏ ਇਹ ਵੀ ਕਿਹਾ ਕਿ ਬਿੰਦਰ ਲਖਾ ਜੁੜੇ ਰੇ ਪ੍ਰਾਪਰਟੀ ਦੇ ਬੂਥ ਲੈਵਲ ਦੇ ਕੰਮ ਕਰਨ ਵਾਲੇ ਵਰਕਰ ਹਨ ਜੋ ਕਿ ਪਿਛਲੇ 25 ਸਾਲਾ ਤੋਂ ਵਕਵਾ ਕੌਧਿਆ ਤੇ ਰਹਿੰਦੇ ਹੋਏ ਭਾਰਤੀ ਸੰਗਠਨ ਦੇ ਲਈ ਕੰਮ ਕਰ ਰਹੇ ਹਨ ਗੜੀ ਨੇ ਕਿਹਾ ਕਿ ਬਸਪਾ ਉਮੀਦਵਾਰ ਦੇ ਵੱਲੋਂ ਨਾਮਜ਼ਦਗੀ ਪੱਤਰ ਅਜਮਿਤੀ ਯਾਨੀ ਕਿ 2 ਜੂਨ ਨੂੰ ਦਾਖਲ ਕੀਤੇ ਜਾਣਗੇ ਬਹੁਜਨ ਸਮਾਜ ਪਾਰਟੀ ਬਲੋ ਜਲੰਧਰ ਪੱਛਮੀ ਪ੍ਰਧਾਨ ਸਭਾ ਦੀ ਉਪ ਚੋਣ ਦੇ ਲਈ ਉਮੀਦਵਾਰ ਸ਼੍ਰੀ ਬਿੰਦਰ ਲਖਾ ਚੀਨੂ ਕੋਸ਼ਿਤ ਕੀਤਾ ਜਾਂਦਾ ਆ ਬੀਤੇ ਕੱਲ ਲਖਨਊ ਵਿਖੇ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਪੈਨਕਮਾਰੀ ਮਾਇਆਵਤੀ ਜੀ ਜਿਨ੍ਹਾਂ ਨੇ ਵਿਸ਼ੇਸ਼ ਰੂਪ ਦੇ ਵਿੱਚ ਇਹ ਪੰਜਾਬ ਦੇ ਸਾਰੇ ਸਮੁੱਚੇ ਵਰਕਰਾਂ ਨੂੰ ਸੁਨੇਹਾ ਦਿੱਤਾ ਆ ਕਿ ਤਕੜੇ ਹੋ ਕੇ ਸੰਗਠਨ ਦੇ ਲਈ ਸੰਗਠਨ ਦੀ ਮਜ਼ਬੂਤੀ ਲਈ ਕੰਮ ਕਰੋ ਆਉਣੇ ਵਾਲੇ ਸਮੇਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਹਰ ਲੜਾਈ ਤਿੱਖੇ ਰੂਪ ਵਿੱਚ ਲੜੇਗੀ ਜਿਹਦਾ ਪਹਿਲਾ ਜਿਹੜਾ ਉਹਦਾ ਆਧਾਰਨ ਹੈ ਅੱਜ ਉਹ ਜਲੰਧਰ ਲਖਮੀ ਵਿਧਾਨ ਸਭਾ ਤੋਂ ਸ਼੍ਰੀ ਬਿੰਦਰ ਲਖਾ ਜੀ ਜਿਹੜੇ ਬੂਥ ਲੈਵਲ ਤੋਂ ਪਿਛਲੇ ਪਛਿਆ 30 ਸਾਲਾਂ ਤੋਂ ਪਾਰਟੀ ਨਾਲ ਜੁੜੇ ਹੋਏ ਵਰਕਰ ਸਾਥੀ ਆ ਜਿਨ੍ਹਾਂ ਨੇ ਵੱਖ-ਵੱਖ ਖੌਦਿਆਂ ਤੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੀ ਬਹੁਜਨ ਸਮਾਜ ਦੀ ਸੇਵਾ ਕੀਤੀ ਆ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਇੱਕ ਮੱਤ ਇੱਕ رائے ਦੇ ਨਾਲ ਉਹਨਾਂ ਦੇ ਨਾਮ ਦੇ ਉੱਤੇ ਸਹਿਮਤੀ ਪ੍ਰਗਟਾ ਕੇ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਦਾ ਅਸ਼ੀਰਵਾਦ ਲਿਆਇਆ ਮਾਨਯੋਗ ਸ਼੍ਰੀ ਰਣਜੀਤ ਸਿੰਘ ਬਹਿਨੀਵਾਲ ਜੀ ਜਿਹੜੇ ਪੰਜਾਬ ਦੇ ਇੰਚਾਰਜ ਹੈ ਉਹਨਾਂ ਨੇ ਇਸ ਗੱਲ ਦੇ ਵਿੱਚ ਸੰਦੇਸ਼ ਦਿੱਤਾ ਵਰਕਰਾਂ ਨੂੰ ਕਿ ਆਓ ਅਸੀਂ ਇੱਕ ਮੁੱਠੋ ਕੇ ਲੜੀਏ ਔਰ ਅਸੀਂ ਮਜਬੂਤੀ ਦੇ ਨਾਲ ਲੜ ਕੇ ਬਹੁਜਨ ਸਮਾਜ ਨੂੰ ਟਕਰਾ ਕਰੀਏ